ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਬਹੁਤ ਵੱਡੀ ਕਾਮਯਾਬੀ ਮਿਲ ਚੁੱਕੀ ਹੈ। ਇੱਕ ਮਿਸ਼ਨ ਦੇ ਵਿੱਚ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਸਫਲ ਹੋ ਚੁੱਕੇ ਨੇ। ਦਰਅਸਲ ਇਹ ਮਿਸ਼ਨ ਇਹ ਹੈ ਕਿ ਗੈਂਗਸਟਰ ਅਨਮੋਲ ਬਿਸ਼ਨੋਈ ਨੂੰ ਯੂ ਐਸ ਏ ਤੋਂ ਭਾਰਤ ਲੈ ਕੇ ਆਉਣ ਦੇ ਵਿੱਚ ਭਾਰਤ ਦੀਆਂ ਏਜੰਸੀਆਂ ਸਫਲ ਹੋਈਆਂ ਨੇ। ਦਰਅਸਲ U S A the government ਦੇ ਵੱਲੋਂ ਅਨਮੋਲ ਬਿਸ਼ਨੋਈ ਨੂੰ ਡਿਪੋਰਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਅਨਮੋਲ ਬਿਸ਼ਨੋਈ ਆਉਂਦਾ ਤੇ ਉਸ ਤੋਂ ਤੁਰੰਤ ਬਾਅਦ N I A ਦੀ ਹਿਰਾਸਤ ਦੇ ਵਿੱਚ ਅਨਮੋਲ ਬਿਸ਼ਨੋਈ ਨੂੰ ਲੈ ਲਿਆ ਜਾਂਦਾ। ਯੂ ਐਸ ਏ ਨੇ ਡਿਪੋਰਟ ਕੀਤੇ ਨੇ ਭਾਰਤ ਦੇ ਖਤਰਨਾਕ ਗੈਂਗਸਟਰ, ਜਿਸ ਦੇ ਵਿੱਚ ਅਨਮੋਲ ਬਿਸ਼ਨੋਈ ਕੀਤਾ, ਇੱਕ ਉਸ ਦਾ ਸਾਥੀ ਹੈ ਜਿਹੜਾ ਜਗਦੀਪ ਜੱਗਾ, ਜਿਹੜਾ ਉਹ ਵੀ ਉਹਨਾਂ ਦੇ ਗੈਂਗ ਦਾ ਹੀ ਵਿਅਕਤੀ ਹੈ, ਜਿਹੜਾ ਉਸ ਨੂੰ ਡਿਪੋਰਟ ਕੀਤਾ। ਦਰਅਸਲ ਬਾਬਾ ਸਦੀਕੀ ਅਤੇ ਖਾਸ ਤੌਰ ਤੇ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਮੋਸਟ ਵਾਂਟਡ ਸੀ ਅਨਮੋਲ ਬਿਸ਼ਨੋਈ। ਭਾਰਤ ਭਾਰਤ ਦੇ ਬਹੁਤ ਸਾਰੇ ਵੱਖ-ਵੱਖ ਅਪਰਾਧਿਕ ਮਾਮਲਿਆਂ ਦੇ ਵਿੱਚ, ਜਿਸ ਦੇ ਵਿੱਚ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਜਿਵੇਂ ਫਰੌਤੀਆਂ ਦਾ ਮਾਮਲਾ, ਹੋਰ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਅਨਮੋਲ ਬਿਸ਼ਨੋਈ ਦਾ ਜਾਂ ਫਿਰ ਇਹਨਾਂ ਦੇ ਗੈਂਗ ਦਾ ਨਾਮ ਆਉਂਦਾ ਸੀ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹਨਾਂ ਦੇ ਜਿਹੜਾ ਜੋ ਇਸ ਗੈਂਗ ਦਾ ਜਿਹੜਾ ਮੁੱਖ ਮੈਂਬਰ ਜਿਸ ਨੂੰ ਕਹਿ ਸਕਦੇ ਹਾਂ ਲਾਰੈਂਸ ਬਿਸ਼ਨੋਈ, ਇਸ ਵਕਤ ਭਾਰਤ ਦੀ ਜੇਲ੍ਹ ਦੇ ਵਿੱਚ ਬੰਦ ਆ। ਪਰ ਲੰਬੇ ਸਮੇਂ ਤੋਂ ਹਾਲਾਂਕਿ ਭਾਰਤ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਗੋਲਡੀ ਬਰਾੜ ਨੂੰ ਵੀ ਭਾਰਤ ਲਿਆਉਣ ਦੀਆਂ, ਪੰਜਾਬ ਲਿਆਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਦਰਅਸਲ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਜਾਂ ਫਿਰ ਕਹਿ ਦਈਏ ਕਿ ਸਲਮਾਨ ਖਾਨ ਦੇ ਘਰ ਦੇ ਉੱਪਰ ਹੋਈ ਫਾਇਰਿੰਗ ਦੇ ਮਾਮਲੇ ਦੇ ਵਿੱਚ, ਬਾਬਾ ਸਦੀਕੀ ਕਤਲ ਮਾਮਲੇ ਦੇ ਵਿੱਚ ਭਾਰਤ ਸਰਕਾਰ ਨੂੰ, ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਜਿਹੜਾ ਅਨਮੋਲ ਬਿਸ਼ਨੋਈ ਲੋੜੀਂਦਾ ਸੀ ਤੇ ਉਸ ਤੋਂ ਬਾਅਦ ਹੁਣ ਭਾਰਤ ਲਿਆਂਦਾ ਗਿਆ, ਜਿਸ ਦੀ ਕਿ ਪਹਿਲੀ ਤਸਵੀਰ ਵੀ ਜਿਹੜੀ ਨਿਕਲ ਕੇ ਸਾਹਮਣੇ ਆ ਚੁੱਕੀ ਹੈ। N I A ਦੀ ਹਿਰਾਸਤ ਦੇ ਵਿੱਚ N I A ਦੇ ਦੋ ਅਧਿਕਾਰੀ ਇਸ ਵਕਤ ਅਨਮੋਲ ਬਿਸ਼ਨੋਈ ਨੂੰ ਆਪਣੀ ਹਿਰਾਸਤ ਦੇ ਵਿੱਚ ਲਈ ਖੜੇ ਨੇ। ਹਾਲਾਂਕਿ ਉਹਨਾਂ ਦੀ ਪਿੱਠ ਤੋਂ ਤਸਵੀਰ ਆ ਜਿਹੜੀ ਕਲਿੱਕ ਕੀਤੀ ਗਿਆ, ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਤੇ ਇਸ ਵਕਤ ਨਿਊਜ਼ ਜਿਹੜਾ ਇਹ ਵਿਸ਼ਾ ਬਣੀ ਹੋਈ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤ ਲਿਆਂਦਾ ਗਿਆ ਗੈਂਗਸਟਰ ਅਨਮੋਲ ਬਿਸ਼ਨੋਈ, ਪਹਿਲੀ ਤਸਵੀਰ ਸਾਹਮਣੇ ਆਈ ਹੈ। ਇਸ ਵਕਤ N I A ਨੇ ਹਿਰਾਸਤ ਦੇ ਵਿੱਚ ਅਨਮੋਲ ਬਿਸ਼ਨੋਈ ਨੂੰ ਲੈ ਲਿਆ। ਯੂ ਐਸ ਏ ਤੋਂ ਡਿਪੋਰਟ ਕੀਤੇ ਗਏ ਨੇ ਭਾਰਤ ਦੇ ਜਿਹੜੇ ਖਤਰਨਾਕ ਗੈਂਗਸਟਰ, ਜਿਸ ਦੇ ਵਿੱਚ ਜਗਦੀਪ ਜੱਗਾ ਜਿਹੜਾ ਬਿਸ਼ਨੋਈ ਗੈਂਗ ਦਾ ਇੱਕ ਵਿਅਕਤੀ ਹੈ ਤੇ ਉਸ ਤੋਂ ਅਨਮੋਲ ਬਿਸ਼ਨੋਈ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸਲਮਾਨ ਖਾਨ ਦੇ ਘਰ ਦੇ ਉੱਪਰ ਹੋਈ ਫਾਇਰਿੰਗ, ਬਾਬਾ ਸਦੀਕੀ ਦਾ ਕਤਲ, ਸਿੱਧੂ ਮੂਸੇਵਾਲਾ ਦਾ ਕਤਲ, ਇਹਨਾਂ ਮਾਮਲਿਆਂ ਦੇ ਵਿੱਚ ਮੋਸਟ ਵਾਂਟਡ ਭਾਰਤ ਸਰਕਾਰ ਦੇ ਵੱਲੋਂ ਐਲਾਨੇ ਗਏ ਸੀ। ਭਾਰਤ ਦੇ ਵਿੱਚ ਬਹੁਤ ਸਾਰੇ ਵੱਖ-ਵੱਖ ਅਪਰਾਧਿਕ ਮਾਮਲਿਆਂ ਦੇ ਵਿੱਚ ਜਾਂ ਫਿਰ ਫਰੌਤੀਆਂ ਦੇ ਮਾਮਲਿਆਂ ਦੇ ਵਿੱਚ ਵੀ ਇਹਨਾਂ ਜਿਹੜਾ ਗੈਂਗਸਟਰਾਂ ਦਾ ਨਾਮ ਆਉਂਦਾ ਸੀ ਤੇ ਇਸ ਵਕਤ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਦੇ ਹੱਥ ਬਹੁਤ ਵੱਡੀ ਕਾਮਯਾਬੀ ਲੱਗ ਚੁੱਕੀ ਹੈ।